ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ lakhwinder Singh butta। ਅੱਜ ਅਸੀਂ ਖੜੇ ਹਾਂ ਧੂਰੀ ਸ਼ਹਿਰ ਦੇ ਨੇੜੇ ਪੈਂਦਾ ਪਿੰਡ ਬੁਗਰਾ, ਬਾਈ ਹਰਦੀਪ ਕੋਲੇ। ਤੇ ਇੱਥੇ ਬਾਈ ਕੋਲੇ ਤਕਰੀਬਨ ਇੱਕ ਜਾਂ ਦੋ ਪਸ਼ੂ ਸੇਲ ਵਾਲੇ ਹਮੇਸ਼ਾ ਹੁੰਦੇ ਨੇ। ਜਿਵੇਂ ਕਿ ਅੱਜ ਤੁਸੀਂ ਆਹ ਕੈਮਰੇ ਤੇ ਦੋ ਝੋਟੀਆਂ ਦੇਖ ਰਹੇ ਹੋ। ਜਿਹੜੀ ਇਹ ਬੂਰੀ ਝੋਟੀ ਆ, ਇਹ ਸੂਈ ਹੋਈ ਆ ਤੇ ਹੁਣ ਦੁੱਧ ਤਿਆਰ ਆ, 3-4 ਦਿਨਾਂ ਦੀ ਸੂਈ। ਇੱਕ ਆ ਨਾਲ ਕਾਲੀ ਝੋਟੀ ਦੇਖ ਰਹੇ ਹੋ, ਇਹ ਸੂਣ ਵਾਲੀ ਆ, 2-4 ਦਿਨਾਂ ਦੀ ਕੱਚੀ ਆ, ਦੂਜਾ ਸੂਆ। ਜਿਵੇਂ ਕਿ ਪਸ਼ੂਆਂ ਦੀ ਗੱਲ ਕਰੀਏ ਤਾਂ ਜਿਹੜਾ ਵੀਰ ਆ ਉਹ ਤਕਰੀਬਨ punjab ਤੋਂ ਬਾਹਰੋਂ ਹੀ ਪਸ਼ੂ ਖਰੀਦ ਕੇ ਸੇਲ ਕਰਦਾ। ਅੱਜ ਕੈਮਰੇ ਤੇ ਜਿਹੜੀਆਂ ਤੁਸੀਂ ਦੋ ਝੋਟੀਆਂ ਦੇਖ ਰਹੇ ਹੋ, ਇਹ ਵੀਰ ਕੋਲੇ ਸੇਲ ਲਈ ਨੇ ਤੇ ਅਸੀਂ ਵੀਰ ਦਾ ਤੁਹਾਨੂੰ ਨੰਬਰ ਵੀ ਲੈ ਕੇ ਦੇਵਾਂਗੇ ਤੇ ਤੁਸੀਂ ਨੰਬਰ ਦੇ ਮਾਧਿਅਮ ਰਾਹੀਂ ਵੀਰ ਨਾਲ ਫੋਨ ਕਰਕੇ ਪਸ਼ੂ ਖਰੀਦ ਸਕਦੇ ਹੋ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰ ਜੀ ਠੀਕ ਠਾਕ ਆ?
ਵਧੀਆ ਜੀ, ਵਧੀਆ ਜਮਾ।
ਪਹਿਲਾਂ ਵੀਰ ਜੀ ਆਪਣਾ ਐਡਰੈਸ ਦੱਸੋ ਪੂਰਾ ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਮੈਨੂੰ ਆਮ ਉਹ ਹੈਪੀ ਕਹਿੰਦੇ ਨੇ।
ਅੱਛਾ ਜੀ।
ਤੇ ਮੇਰਾ ਪਿੰਡ ਬੋਗਰਾ, ਸ਼ਹਿਰ ਧੂਰੀ ਦੇ ਲਵੇ ਹੈ ਪਿੰਡ, ਹਾਂ, ਡਿਸਟ੍ਰਿਕਟ ਸੰਗਰੂਰ।
ਠੀਕ ਹੈ ਜੀ। ਡਿਸਟ੍ਰਿਕਟ ਸੰਗਰੂਰ ਆ। ਤੇ ਆਪਣਾ ਨੰਬਰ ਵੀ ਬੋਲ ਦਿਓ ਜੀ।
ਨੰਬਰ 9463862553।
ਠੀਕ ਹੈ ਜੀ ਵੀਰ ਜੀ। ਜਿਵੇਂ ਕਿ ਆਪਾਂ ਵੀਰੇ ਆ ਹੁਣ ਤੁਸੀਂ ਜਿਹੜੀ ਝੋਟੀ ਦੇ ਕੋਲੇ ਖੜੇ ਹੋ, ਕੈਮਰੇ ਤੇ ਝੋਟੀ ਦੇਖ ਰਹੇ ਆ, ਇਹ ਕਿਹੜਾ ਸੂਆ ਸੂਣੀ ਆ ਜੀ?
ਹਾਂਜੀ, ਇਹ ਦੂਜੇ ਸੂਏ ਸੂਣੀ ਆ ਵੀਰੇ,
ਦੂਜੇ ਸੂਏ ਸੂਣੀ ਆ ਤੇ ਕੈ ਕੁ ਦਿਨਾਂ ਕਦ ਦੀ ਕੱਚੀ ਆ ਜੀ?
5-4 ਦਿਨ ਲੈ ਜੂ ਅਜੇ।
ਇਹਦੀ ਜਿਹੜੀ ਦੁੱਧ ਦੀ ਰਿਪੋਰਟ ਆ ਜੀ ਪਹਿਲੇ ਸੂਏ ਦੀ?
ਪਹਿਲੇ ਸੂਏ ਦੀ ਇਹਦੀ ਪਹਿਲੀ ਰਿਪੋਰਟ ਆ 11 ਲੀਟਰ ਦੁੱਧ ਕੱਢਿਆ ਨੇ ਪਹਿਲੇ ਸੂਏ।
ਪਹਿਲੇ ਸੂਏ।
ਹਾਂ ਹਾਂ ਜੀ, ਹਾਂ, ਖਰੀਦੀ।
ਇਹ ਆਪਣੀ ਖਰੀਦੀ ਹੋਈ ਆ ਜੀ? ਆਪਣੇ ਲਵੇ ਜੇ ਆਪਾਂ ਗੱਲ ਕਰੀਏ ਵੀਰੇ, ਹਮੇਸ਼ਾ ਕਿੰਨੇ ਕੁ ਪਸ਼ੂ ਸੇਲ ਵਾਸਤੇ ਤਿਆਰ ਹੁੰਦੇ?
ਆਪਾਂ 2-3 ਜਾਂ ਬਸ 2-3 ਹੀ ਲਿਆਉਣੇ ਆ।
ਅੱਛਾ ਜੀ, ਤੇ ਨਾਲ ਖੇਤੀ ਦਾ ਕੰਮ ਆ।
ਹਾਂ, ਨਾਲ ਖੇਤੀ ਦਾ ਕੰਮ।
ਤੇ ਜੇ ਆਪਾਂ ਇਹਦੀ ਰੇਟ ਦੀ ਗੱਲ ਕਰੀਏ ਵੀਰੇ, ਇਹਦਾ ਰੇਟ ਕੀ ਰਹੂਗਾ?
ਰੇਟ ਇਹਦਾ ਵੀਰੇ ਆਪਾਂ ਕਰਦੇ ਹਾਂ ਲੱਖ ਰੁਪਈਆ, ਪਰ 90 ਦੀ ਦੇ ਦਿਆਂਗੇ।
ਅੱਛਾ ਜੀ, ਜਿਹੜਾ ਹੁਣ ਮੌਕੇ ਦਾ ਰੇਟ ਆ ਉਹ ਲੱਖ ਰੁਪਈਆ।
ਹਾਂ ਹਾਂ,
ਤੇ ਆਪਾਂ ਇਹਨੂੰ ਖੋਲ ਕੇ ਦਿਖਾਈਏ ਵੀਰੇ?
ਦਿਖਾ ਦਿੰਦੇ।
ਖੋਲ ਕੇ ਦਿਖਾਓ ਜੀ। ਤੁਸੀਂ ਦੋਸਤੋ ਦੇਖ ਸਕਦੇ ਹੋ, ਮੈਂ ਤੁਹਾਨੂੰ ਇਹਨੂੰ ਖੋਲ ਕੇ ਵੀ ਦਿਖਾਉਣਾ। ਜੇ ਆਪਾਂ ਝੋਟੀ ਦੀ ਗੱਲ ਕਰੀਏ, ਜਿਹੜਾ ਸਿੰਗ ਹੈ ਉਹ ਥੋੜਾ ਜਿਹਾ ਦੂਰੋਂ ਜਾ ਕੇ ਮੁੜਿਆ ਹੋਇਆ, ਪਰ ਜਿਹੜੀ ਝੋਟੀ ਕੈਮਰੇ ਨੂੰ ਦੇਖ ਕੇ ਡਰਦੀ ਆ। ਪਰ ਤੁਸੀਂ ਤੁਰਦੀ ਦੀ ਜਿਹੜੀ ਥਣਾ ਥੁਣਾ ਦੀ ਕੁਆਲਿਟੀ ਵੀ ਦੇਖ ਸਕਦੇ ਹੋ। ਨੋਕ ਵਾਲਾ ਥਣ ਲੱਗਿਆ ਝੋਟੀ ਨੂੰ, ਥਣਾ ਥੁਣਾ ਦਾ ਗੈਪ, ਕੱਲਾ ਕੱਲਾ ਥਣ ਤੇ ਬਿਲਕੁਲ ਜੈਡ ਬਲੈਕ। ਪੂਛ ਦੇ ਵਿੱਚ ਜੇ ਗੱਲ ਕਰੀਏ ਤਾਂ ਚਾਰ ਕਵਾਲ ਵਾਈਟ ਨੇ। ਮੈਂ ਕੈਮਰਾ ਨੇੜੇ ਕਰਕੇ ਤੋਰੀ ਮੇਰੇ ਮਾੜੀ, ਕੈਮਰਾ ਨੇੜੇ ਕਰਕੇ ਤੁਹਾਨੂੰ ਥਣਾਂ ਦੀ ਕੁਆਲਿਟੀ ਦਿਖਾਉਣਾ। ਜਿਵੇਂ ਕਿ ਮੱਝਾਂ ਦੇ ਵਿੱਚ ਦੇਖਿਆ ਜਾਂਦਾ, ਮੂਹਰਲੇ ਥਣ ਛੋਟੇ, ਮਗਰਲੇ ਥਣ ਵੱਡੇ, ਨੋਕ ਵਾਲਾ ਥਣ, ਲੇਵੇ ਲੂਵੇ ਦੀ ਕੁਆਲਿਟੀ ਜਿਹੜੀ ਪੂਰੀ ਹੈ ਝੋਟੀ ਦੀ ਤੇ ਤੁਸੀਂ ਤੁਰਦੀ ਦੇਖ ਸਕਦੇ ਹੋ। ਬਾਈ ਦੇ ਦੱਸਣ ਮੁਤਾਬਕ ਇਹ ਹੁਣ ਦੂਜਾ ਸੂਆ ਸੂਣੀ ਆ। ਪਹਿਲੇ ਸੂਏ ਦਾ ਜਿਹੜਾ ਦੁੱਧ ਦੀ ਰਿਪੋਰਟ ਆ ਉਹ 11 ਕਿਲੋ। ਪਿੱਠ ਦੀ ਕੁਆਲਿਟੀ ਦੇਖ ਸਕਦੇ ਹੋ ਦੋਸਤੋ ਤੁਸੀਂ, ਪਿੱਠ ਦੀ ਉਚਾਈ ਉਚੂਈ ਕੋਈ ਬਿਲਕੁਲ ਢਲਾਣ ਢਲੂਣ ਨਹੀਂ ਹੈਗੀ ਪਿੱਠ ਦੀ। ਪਿੱਠ ਦੀ ਚੌੜੀ ਚੂੜੀ ਵਧੀਆ ਝੋਟੀ, ਪੂੰਛ ਬਿਲਕੁਲ ਪਤਲੀ ਆ। ਤੇ ਜਿਹੜੀ ਆਮ ਮੱਝਾਂ ਦੇ ਵਿੱਚ ਦੇਖਣ ਨੂੰ ਮਿਲਦੀ ਆ, ਜਿਹੜਾ ਰੰਗ ਆ ਉਹ ਵੀਰ ਨੇ ਕੋਈ ਜ਼ਿਆਦਾ ਤੇਲ ਤੂਲ ਨਹੀਂ ਲਾਇਆ ਹੋਇਆ, ਕੋਈ ਬਿਨਾਂ ਤੇਲ ਤੂਲ ਤੋਂ ਚੌਕ ਜਿਹੜੀ ਝੋਟੀ ਦੇ ਪਿੰਡੇ ਤੇ ਆ ਉਹ ਵਧੀਆ। ਤੇ ਥੋੜੀ ਜਿਹੀ ਹੌਲੀ ਲੈ ਕੇ ਚੱਲੀ ਵੀਰੇ। ਮੈਂ ਤੁਹਾਨੂੰ ਜਿਹੜੀ ਸਿੰਗ ਦੀ ਕੁਆਲਿਟੀ ਨੇੜੇ ਕਰਕੇ ਦਿਖਾਉਣਾ, ਜਿਹੜਾ ਮੋਹਰਾ ਮੱਝਾਂ ਦੇ ਵਿੱਚ ਦੇਖਿਆ ਜਾਂਦਾ, ਲੰਮੀ ਬੂਥੀ, ਲੰਮੀ ਗਰਦਨ ਤੇ ਜਿਹੜਾ ਕੰਨੀਦਾਰ ਸਿੰਗ ਉਹ ਤੁਸੀਂ ਝੋਟੀ ਦਾ ਦੇਖ ਸਕਦੇ ਹੋ। ਪਰ ਝੋਟੀ ਦਾ ਜਿਹੜਾ ਸਿੰਗ ਆ ਥੋੜਾ ਜਿਹਾ ਦੂਰੋਂ ਜਾ ਕੇ ਮੁੜਿਆ ਹੋਇਆ। ਤੇ ਲੈ ਚੱਲੋ ਵੀਰੇ, ਬੰਨ ਦੋ। ਇਹਦਾ ਰੇਟ ਆ ਦੋਸਤੋ, ਇਹਦਾ ਵੀਰ ਲੱਖ ਰੁਪਈਆ ਕਰਦਾ, ਪਰ ਉਹਦੇ ਵਿੱਚੋਂ ਰੇਟ ਦੇ ਵਿੱਚੋਂ ਕਹਿੰਦਾ ਵੀ ਹੋ ਜਾਊਗਾ। ਹੁਣ ਮੌਕੇ ਤੇ ਜੇ ਆਪਾਂ ਗੱਲ ਕਰੀਏ ਤਾਂ ਵੀਰ ਕਹਿੰਦਾ 90 ਦੀ ਦੇ ਦਾਂਗੇ। ਮੈਂ ਤੁਹਾਨੂੰ ਇਹਦੇ ਲੇਵੇ ਤੇ ਜਿਹੜੀਆਂ ਨਾੜਾਂ ਨੂੜਾਂ ਨੇ ਉਹ ਵੀ ਕੈਮਰਾ ਨੇੜੇ ਕਰਕੇ ਦਿਖਾਊਂਗਾ। ਲੇਵੇ ਤੇ ਜਿਹੜੀਆਂ ਦੁੱਧ ਵਾਲੀਆਂ ਨਾੜਾਂ ਨੇ ਉਹ ਤੁਸੀਂ ਦੇਖ ਸਕਦੇ ਹੋ। ਜਿਵੇਂ ਕਿ ਆਹ ਥਣ ਵੀ ਗੈਪ ਗੂਪ ਚੰਗਾ ਜੀ ਦੋਸਤੋ, ਦੇਖ ਸਕਦੇ ਹੋ। ਮੈਂ ਬਿਲਕੁਲ ਕੈਮਰਾ ਨੇੜੇ ਲਾ ਕੇ ਖੜਾ। ਝੋਟੀ ਸੀਲ ਠੰਡੀ ਆ, ਕੋਈ ਕੈਮਰੇ ਨੂੰ ਦੇਖ ਕੇ ਜ਼ਿਆਦਾ ਹਲਚਲ ਨਹੀਂ ਕਰ ਰਹੀ। ਤੇ ਮਗਰਲੇ ਥਣ ਜਿਹੜੇ ਇਹਦੇ ਵੱਡੇ ਤੇ ਅਗਲੇ ਛੋਟੇ। ਇਹ ਤੁਸੀਂ ਦੋਸਤੋ ਆਪਾਂ ਨੰਬਰ ਦੇਵਾਂਗੇ ਵੀਰ ਦਾ, ਫੋਨ ਕਰਕੇ ਤੁਸੀਂ ਝੋਟੀ ਖਰੀਦ ਸਕਦੇ ਹੋ। ਇਹਦਾ ਵੀਰੇ ਜਿਹੜੀ ਅਗਲੀ ਝੋਟੀ ਆ ਇਹ ਬੂਰੀ ਨੀਲੀ ਰਾਵੀ ਦੇ ਵਿੱਚ ਪੈਂਦੀ ਆ ਹਨਾ?
ਹਾਂ ਜੀ ਹਾਂ।
ਤੁਸੀਂ ਅੱਖਾਂ ਵੀ ਦੇਖ ਸਕਦੇ ਹੋ, ਦੋਨੇ ਅੱਖਾਂ ਦੇ ਵਿੱਚ ਜਵਾਬ ਪੂਰੇ ਨੇ ਤੇ ਗੋਲ ਨਿੱਕੀ ਸਿੰਗੀ ਆ ਜੀ। ਇਹ ਆਪਾਂ ਖੋਲ ਕੇ ਤੁਹਾਨੂੰ ਦਿਖਾਉਣੇ ਆ। ਇਹਦੀ ਪਿੱਠ ਪੁੱਠ ਦੀ ਕੁਆਲਿਟੀ ਜਿਹੜੀ ਚੰਗੀ ਆ, ਚਾਰੇ ਪੈਰਾਂ ਤੇ ਜਵਾਬ ਨੇ, ਮੱਥਾ ਤੇ ਨੱਕ ਚਿੱਟਾ, ਜਿਹੜਾ ਸੂਹ ਦੇ ਵਿੱਚ ਵੀ ਜਵਾਬ ਚੰਗਾ ਜੀ। ਇਹਦੇ ਥਣਾਂ ਥੁਣਾਂ ਦਾ ਵੀ ਤੁਸੀਂ ਗੈਪ ਦੇਖ ਲਓ। ਪੂੰਛ ਜਿਹੜੀ ਹੈਗੀ ਆ ਉਹ ਅੱਧੀ ਨਾਲੋਂ ਜ਼ਿਆਦਾ ਚਿੱਟੀ ਆ। ਪਿੱਠ ਦੀ ਕੁਆਲਿਟੀ ਠੀਕ ਆ ਦੋਸਤੋ, ਵਧੀਆ। ਥੋੜੀ ਜਿਹੀ ਝੋਟੀ ਜੇ ਆਪਾਂ ਕਹੀਏ ਵਜ਼ਨ ਦੇ ਵਿੱਚ ਆਮ ਮੱਝਾਂ ਨਾਲੋਂ ਘੱਟ ਤਿਆਰ ਆ, ਜਿਵੇਂ ਪਹਿਲੀ ਝੋਟੀ ਜ਼ਿਆਦਾ ਤਿਆਰ ਆ ਜੀ। ਤੇ ਇਹਦੀ ਵੀ ਆਪਾਂ ਵੀਰ ਤੋਂ ਡਿਟੇਲ ਲੈ ਕੇ ਦਿੰਦੇ ਆ ਤੁਹਾਨੂੰ। ਜਿਹੜੀ ਦੋਸਤੋ ਨੀਲੀ ਰਾਵੀ ਮੱਝ ਆ ਉਹਦਾ ਇਹ ਬੱਚਾ ਗਾ, ਤੁਸੀਂ ਨਾੜੂਆ ਦੇਖ ਸਕਦੇ ਹੋ, ਸਿਰਫ 4-5 ਦਿਨਾਂ ਦਾ ਸੂਆ। ਝੋਟੀ ਨੀਲੀ ਰਾਵੀ ਆ ਦੋਸਤੋ, ਨੀਲੀ ਰਾਵੀ ਦੇ ਵਿੱਚ ਪੈਂਦੀ ਆ, ਪਰ ਬੱਚਾ ਜਿਹੜਾ ਝੋਟੀ ਨੇ ਕਾਲਾ ਪਾਇਆ। ਉਹ ਸੀਮਨ ਸੂਮਨ ਦੀ ਜਿਹੜੀ ਡਿਟੇਲ ਆ ਉਹ ਵੀਰ ਨੂੰ ਜੇ ਪਤਾ ਹੋਇਆ ਤਾਂ ਆਪਾਂ ਜ਼ਰੂਰ ਲਵਾਂਗੇ। ਵੀਰ ਜੀ ਜਿਹੜੀ ਆਪਾਂ ਇਹ ਨੀਲੀ ਰਾਵੀ ਬਰੀਡ ਦੇ ਵਿੱਚ ਝੋਟੀ ਦੇਖ ਰਹੇ ਹਾਂ ਜੀ, ਤੇ ਜੇ ਇਹਦਾ ਆਪਾਂ ਦੁੱਧ ਦੀ ਗੱਲ ਕਰੀਏ ਵੀਰੇ, ਹੁਣ ਦੁੱਧ ਕਿੰਨਾ ਕੁ ਇਹਦੇ ਥੱਲੇ ਜੀ?
ਹੁਣ ਵੀਰੇ ਇਸ ਵਕਤ ਦੁੱਧ 8 ਕਿਲੋ ਹੀ।
ਅੱਛਾ, ਹੁਣ 8 ਕਿਲੋ ਦੁੱਧ ਆ ਜੀ।
ਹਾਂ, ਮੈਂ ਚਾਹੇ ਲੀਟਰਾਂ ਨਾਲ ਨਾਪ ਲਿਓ।
ਹਾਂ ਜੀ, ਇਹ ਹੁਣ ਕੈ ਕੁ ਦਿਨਾਂ ਦਾ ਸੂਆ ਜੀ ਇਹਦਾ?
ਇਹਨੂੰ ਅੱਜ ਪੰਜਵਾਂ ਦਿਨ ਹੈ ਸੂਈ।
ਇਹਦਾ ਵੀ ਦੂਜਾ ਸੂਆ ਜੀ?
ਹਾਂ, ਦੂਜਾ ਸੂਆ ਵੀਰੇ।
ਇੱਕ ਆਪਾਂ ਦੰਦਾਂ ਦੀ ਗੱਲ ਕਰ ਰਹੇ ਤੇ ਵੀਰੇ, ਇਹਦੇ ਦੰਦਾਂ ਦੀਆਂ ਕੰਨੀਆਂ ਤੁਸੀਂ ਕਹਿੰਦੇ ਸੀ ਖੜੀਆਂ ਨੇ।
ਹਾਂ, ਖੜੀਆਂ ਨੇ ਵੀਰੇ ਕੰਨੀਆਂ।
ਦਿਖਾ ਦੂਗੀ?
ਦਿਖਾ ਦੇ।
ਦੋਸਤੋ ਦੇਖਦੇ ਆਪਾਂ, ਦੇਖਣ ਦੀ ਕੋਸ਼ਿਸ਼ ਕਰਦੇ ਆ ਪਰ ਨਹੀਂ ਝੋਟੀ।
ਨਹੀਂ ਦਿਖਾਉਣੇ।
ਜੇ ਕੋਈ ਵੀਰ ਆਊਗਾ ਤਾਂ ਤੁਸੀਂ ਦੇਖ ਕੇ ਚੈੱਕ ਕਰਕੇ ਲੈ ਸਕਦੇ ਹੋ। ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ ਵੀਰੇ, ਇਹਦਾ ਰੇਟ ਕੀ ਹੈ ਜੀ?
ਇਹਦਾ ਰੇਟ ਵੀਰੇ 85,000 ਕਰਦੇ ਆ।
ਰੇਟ 85,000 ਕਰਦੇ ਆ ਜੀ, ਲੈਣ ਦੇਣ ਦੀ ਗੱਲ ਬਿਲਕੁਲ ਹਾਂ ਨਾਲ ਹੀ ਕਰੀਏ ਜੀ ਇਹਦੀ।
ਹਾਂ, ਨਾ 76,000 ਦੀ ਦੇ ਦਾਂਗੇ।
76 ਦੀ ਦੇ ਦਾਂਗੇ ਦੋਸਤੋ। ਦੁੱਧ 8 ਕਿਲੋ ਆ ਤੇ 3-4 ਦਿਨਾਂ ਦਾ ਸੂਆ। ਇਹਦਾ ਦੂਜਾ ਸੂਆ ਜੀ?
ਹਾਂ, ਦੂਜਾ ਸੂਆ।
ਇਹਦੀ ਪਹਿਲੇ ਸੂਏ ਦੀ ਦੁੱਧ ਦੀ ਰਿਪੋਰਟ ਕੀ ਆ ਜੀ?
ਪਹਿਲੇ ਸੂਏ ਦੀ ਇਹਦੀ ਵੀ 10 ਲੀਟਰ ਦੀ ਹੈ।
ਅੱਛਾ ਜੀ।
ਹਾਂ।
ਤੇ ਇਹ ਵੀ ਆਪਾਂ ਖਰੀਦੀ ਹੋਈ ਹੈ ਜੀ?
ਹਾਂ, ਇਹ ਵੀ ਖਰੀਦੀ ਹੈ ਵੀਰੇ।
ਦੋਸਤੋ, ਤੁਸੀਂ ਦੇਖ ਸਕਦੇ ਹੋ ਬਾਈ ਖਰੀਦ ਕੇ ਇੱਕ ਦੋ ਜਾਂ ਤਿੰਨ ਪਸ਼ੂ ਬਾਈ ਕੋਲੇ ਹਮੇਸ਼ਾ ਸੇਲ ਵਾਸਤੇ ਹੁੰਦੇ ਨੇ। ਮੈਂ ਨਾ ਤੁਹਾਨੂੰ ਇਹਦੇ ਲੇਵੇ ਦੀ ਕੁਆਲਿਟੀ ਨੇੜੇ ਕਰਕੇ ਥਣਾਂ ਦੀ ਦਿਖਾਉਣਾ, ਤੇ ਥਣਾਂ ਦਾ ਗੈਪ ਗੂਪ ਚੰਗਾ, ਜਿਹੜੇ ਚਾਰੇ ਥਣ ਨੇ ਉਹ ਇੱਕ ਸਾਰ ਨੇ ਤੇ ਕੋਈ ਇਹੋ ਜਿਹੀ ਗੱਲ ਨਹੀਂ। ਮੈਂ ਪਿੱਛੋਂ ਜਿਹੜਾ ਤੁਹਾਨੂੰ ਬੈਕ ਸਾਈਡ ਤੋਂ ਵੀ ਥਣਾਂ ਦਾ ਗੈਪ ਦਿਖਾਉਣਾ। ਝੋਟੀ ਜਿਹੜੀ ਹੈਗੀ ਆ ਥੋੜਾ ਜਿਹਾ ਉੱਪਰੇ ਬੰਦਿਆਂ ਤੋਂ ਦੇਖ ਕੇ ਦੋਸਤੋ ਡਰ ਜਾਂਦਾ ਪਸ਼ੂ, ਪਰ ਕੋਈ ਇੰਨੀ ਜ਼ਿਆਦਾ ਹਰਕਤ ਨਹੀਂ ਕਰਦੀ, ਸੀਲ ਠੰਡੀ ਆ। ਇਹ ਨੀਲੀ ਰਾਵੀ ਮੱਝਾਂ ਦੇ ਵਿੱਚ ਦੇਖਿਆ ਜਾਂਦਾ, ਉਹ ਸੀਲ ਮੱਝਾਂ ਮੰਨੀਆਂ ਜਾਂਦੀਆਂ ਨੇ। ਜੇ ਦੋਸਤੋ ਕਿਸੇ ਵੀਰ ਨੂੰ ਇਹ ਝੋਟੀਆਂ ਪਸੰਦ ਆਉਂਦੀਆਂ ਨੇ ਤੇ ਤੁਸੀਂ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਵੀ ਸ਼ੋਅ ਕਰ ਦਾਂਗੇ। ਤੁਸੀਂ ਬਾਈ ਦਾ ਨੰਬਰ ਤੇ ਕਾਲ ਕਰਕੇ ਬਾਈ ਨਾਲ ਦੇਖ ਕੇ ਆ ਕੇ ਤੁਸੀਂ ਪਸੰਦ ਕਰਕੇ ਝੋਟੀਆਂ ਖਰੀਦ ਸਕਦੇ ਹੋ। ਦੋਨੇ ਝੋਟੀਆਂ ਸੇਲ ਵਾਸਤੇ ਨੇ ਤੇ ਜੇ ਕਿਸੇ ਵੀਰ ਦਾ ਸੌਦਾ ਬਣਦਾ ਤਾਂ ਇਕੱਠੀਆਂ ਝੋਟੀਆਂ ਵੀ ਕੋਈ ਵੀਰ ਖਰੀਦ ਸਕਦਾ, ਤਾਂ ਉਹਨਾਂ ਦੇ ਵਿੱਚ ਹੋਰ ਵੀ ਵੀਰ ਦਾ ਭਾੜੇ ਧਾੜੇ ਦਾ ਜਿਹੜਾ ਮਾਣ ਤਾਣ ਹੋ ਜਾਊਗਾ। ਤੇ ਜਿਹੜੀ ਗੱਲ ਕਰਕੇ ਦੋਸਤੋ ਰੇਟ ਦੀਆਂ ਜਿਹੜਾ ਉਹ ਹੋ ਜਾਂਦਾ ਵੱਧ ਘੱਟ, ਤੇ ਤੁਸੀਂ ਬਾਈ ਤੋਂ ਇਹ ਝੋਟੀਆਂ ਖਰੀਦ ਸਕਦੇ ਹੋ।